ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਰਾਜ ਕੋਲੋਂ ਅੱਜ ਬਾਈ ਰਾਜ ਬੈੜ ਵੀ ਲੈ ਕੇ ਆਇਆ ਇੱਕ, ਬੈੜ ਬਹੁਤ ਘੱਟ ਲੈਂਦਾ ਤੇ ਬਾਈ ਕਹਿੰਦਾ ਚੰਗੀ ਲੱਗੀ, ਆਪਾਂ ਲੈ ਲਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੂਟੇ ਬਾਈ, ਹੋਰ ਕਿਵੇਂ ਹੋ ਜੀ?
ਹੋਰ ਠੀਕ ਹੋ?
ਵਧੀਆ ਜੀ ਵਧੀਆ।
ਤੇ ਰਾਜ ਬੈੜ ਲੈ ਆਇਆ ਅੱਜ?
ਹਾਂ ਵੀਰੇ, ਬੈੜ ਚੰਗੀ ਲੱਗੀ, ਆਪਾਂ ਜਿਹੜੀ ਕੋਈ ਚੰਗਾ ਜਾਨਵਰ ਲੱਗਦਾ ਉਹੀ ਲੈਂਦੇ ਆ।
ਠੀਕ ਆ।
ਹੁਣ ਆਪਾਂ ਮੱਝ ਦਾ ਕੰਮ ਵੱਧ ਕਰਦੇ ਆ।
ਤੇ ਨਾਮ ਐਡਰੈਸ ਬੋਲੀ ਕਰਾਂ।
ਤੇ ਨਾਮ ਵੀਰੇ ਰਾਜਾ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈਂਦੀ ਆ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ ਆਪਾਂ ਨੂੰ।
ਤਹਿਸੀਲ Okay okay okay.
ਹਾਂ,
ਤੇ ਨੰਬਰ?
ਨੰਬਰ 98763 47016 ਵੀਰੇ।
ਤੇ ਰਾਜ ਅੱਜ ਆਪਾਂ ਜੇ ਆਪਾਂ ਗੱਲ ਕਰ ਲਈਏ ਬੈੜ ਦੀ, ਕੀ ਡਿਟੇਲ ਆ ਬਾਈ ਇਹਦੀ?
ਬੈੜ ਦੀ ਵੀਰੇ ਇਹਨੇ 21-22 ਕਿਲੋ ਦੁੱਧ ਪਲੂਣ ਨੇ ਦਿੱਤਾ।
ਠੀਕ ਆ।
ਐਤਕੀ ਦੂਜਾ ਸੂਆ ਸੂਣਾ ਵੀਰੇ ਇਹਨੇ ਰੇ ਨਾਲ।
ਠੀਕ ਆ ਵੀਰੇ। ਐਤਕੀ ਕਿੰਨਾ ਦੁੱਧ ਦੇ ਦੂਗੀ ਰਾਜ?
ਐਤਕੀ ਵੀਰੇ 24 ਕਿਲੋ ਪਾ ਦੂ, 21-22 ਕਿਲੋ ਮਾਲਕਾਂ ਦਾ ਦੱਸਣ ਦਾ।
ਠੀਕ ਆ।
ਤੇ ਬਾਕੀ ਸੈਸੜਾ ਟੀਕਾ ਲੱਗਿਆ ਹੋਇਆ ਇਹਦੇ 50 0 ਵਾਟ ਦਾ ਬਸ ਕੋਈ ਦਊ ਵੀਰੇ।
ਹਾਂ, ਜੇ ਬੱਚੀ ਫਿਰ ਤਾਂ ਬੱਚੀ ਕੋਈ ਦੇਊਗੀ। ਉਹਦੇ ਚ 1% ਹੀ ਹੁੰਦੇ ਆ ਬੱਚੇ ਦੇ ਚਾਂਸ, 2%।
ਹਾਂ, ਇੱਕ ਦੋ ਹੀ ਹੁੰਦੇ ਨਹੀਂ, 95% ਬੱਸੀ ਦੀ ਚਾਂਸ ਹੁੰਦੇ ਆ।
ਠੀਕ ਆ।
50 0 ਵਾਟ ਦਾ ਟੀਕਾ ਵੀਰੇ।
ਤੇ ਬਾਕੀ ਇਹ ਦੂਜਾ ਸੂਆ ਹੈ ਬਾਈ।
ਦੂਜਾ ਸੂਆ, ਬਾਕੀ ਜਾਨ ਜਿੰਦ ਤੁਹਾਡੇ ਸਾਹਮਣੇ ਆ।
ਬਾਕੀ ਦਾ ਤੁਸੀਂ ਚੈੱਕ।
ਪਿਓਰ ਪੰਜਾਬ ਵਾਲੀ ਜਰਸੀ ਆ।
ਓਕੇ, ਆ ਦੇਖੋ ਫੇਸ ਕਰੋ ਚੈੱਕ ਤੇ ਥਣਾਂ ਦਾ ਗੈਪ ਕਰੋ ਚੈੱਕ। ਚਾਰੇ ਥਣ ਨਿਕਲਵੇਂ, ਖੋਲ ਲਓ ਇਹਨੂੰ, ਤੋੜ ਕੇ ਦਿਖਾ ਕੇ।
ਤੋਰ ਵੀ ਰਾਜੂ।
ਤੇ ਦਿਨ ਕਿੰਨੇ ਕੱਟ ਜੂ ਰਾਜ?
ਦਿਨ ਵੀਰੇ ਬਣੂ ਬਣੂ ਦਾ ਗਰਦਾਂ ਚੱਕ ਦੂਗਾ, ਜੇ ਹਫਤਾ ਲੈ ਜੂ।
ਬਈ ਹੁਣ ਜਿਵੇਂ ਦੂਜੇ ਬਾਈ ਕਹਿ ਦਿੰਦੇ ਆ ਵੀ ਆ ਪੰਜਾਬ ਵਾਲੀ ਜਰਸੀ, ਆਹ ਆ ਗਈ ਪੰਜਾਬ ਵਾਲੀ ਜਰਸੀ, ਦੇਖ ਲਓ ਜਮਾਂ ਪਿਓਰ ਪੰਜਾਬ ਵਾਲੀ, ਕਾਫੀ ਕਲਰ ਚ ਆ ਗਈ ਤੇ ਬਲੈਕ, ਇੱਕ ਨੰਬਰ ਕਰਿਓ ਚੈੱਕ।
ਤੋਰ ਇਹ ਪਿਓਰ ਪੰਜਾਬ ਆ। ਹਾਂ, ਬਲੈਕ
ਤੇ ਫਾਸਟ ਫਾਸਟ ਤੁਰਦੀ ਆ ਤੇ ਹਜੇ ਦਿਨ ਵੀ ਪਏ ਆ ਇਹਦੇ, ਦੁੱਧ ਵਾਕਈ ਕੱਢ ਦੇਣਾ ਤੇ ਦੁੱਧ ਵੀ ਫੈਟ ਵਾਲਾ ਪਾਊਗੀ।
ਤੁਰਾਂ ਦਾ ਤੁਰਾਂ
ਠੀਕ ਆ ਜੀ। ਤੇ ਬਾਕੀ ਦੀ ਗੱਲ ਰਹੀ ਸੀਲ ਠੰਡੀ ਦਾ ਕੋਈ ਅੰਤ ਨਹੀਂ ਹੋਣਾ ਕਹਿੰਦਾ ਹਨਾ, ਸੀਲ ਠੰਡੀ ਦਾ ਕੋਈ ਵੀ ਅੰਤ ਨਹੀਂ ਹੋਣਾ।
ਬੋਲੀ ਠੰਡੀ ਸੀਲ ਜਿੰਨੀ ਕਹਿੰਦੇ।
ਹਾਂ, ਤੇ ਮੁੱਲ ਤੁਹਾਨੂੰ ਵੀਡੀਓ ਦੇ ਵਿੱਚ ਪੁੱਛ ਕੇ ਦੱਸਦੇ ਆ, ਬਣੇ ਰਹੋ। ਬਾਈ ਕਹਿੰਦਾ ਇਹ ਸੂਪ ਹੀ ਆਪਣੇ ਕੋਲੇ ਤਾਂ ਵੀ ਵੀਡੀਓ ਇਹਦੀ ਅਪਲੋਡ ਕਰਾਂਗੇ ਸੂਈ ਦੀ ਵੀ, ਗਾਰੰਟੀ ਨਾ ਦੇਣੀ ਆ ਕਹਿੰਦਾ।
ਹਾਂ, ਆਪਾਂ ਚਵਾ ਕੇ ਦੇਵਾਂਗੇ ਬਾਈ ਜੇ ਸੂਪੀ, ਰੱਬ ਸੁੱਖ ਰੱਖੇ।
ਹਾਂ, ਆਹ ਦੇਖੋ ਜੀ ਲੇਵਾ ਦੇਖੋ, ਢਿੱਲ ਦੇਖੋ ਕਿੰਨੀ ਪਈ ਆ ਹਜੇ ਤੱਕ।
ਲੇਵੇ ਲੂਵੇ ਦੇ ਗਰਦਾਂ ਚੱਕ ਦੂ ਵੀਰੇ, ਲੇਵੇ ਲੂਵੇ ਦੇ ਬੰਨ ਬੁੰਨ ਦੀਆਂ।
ਓਕੇ ਓਕੇ।
ਲੈ ਕੱਲਾ ਕੱਲਾ।
ਥਣ ਥੁਣ ਬਹੁਤ ਚੰਗਾ, ਹੱਥ ਹੁੱਥ ਫੇਰ ਰਾਜ ਇਹਦੇ, ਹੱਥ ਹੁੱਥ ਫੇਰ, ਅਗਲੇ ਨੂੰ ਕੋਈ ਸ਼ੱਕ ਨਾ ਰਵੇ।
ਹਾਂ ਹਾਂ, ਜਿੱਥੇ ਮਰਜ਼ੀ ਲੈ। ਠੰਡੀ ਬਾਈ, ਇੱਧਰ ਦੀ ਬਹਿ ਜਾ, ਉੱਧਰ ਦੀ ਬਹਿ ਜਾ।
ਮੰਗਾ ਲਿਓ ਚੁੱਪ ਕਰਕੇ।
ਲੈ
ਠੀਕ ਆ। ਤੇ ਕੱਦ ਕਾਠ ਲੰਮਾਈ ਲਮੂਈ ਵੀ ਫੁੱਲ ਆ ਹਨਾ, ਊਂ ਵੀ ਢੱਠੇ ਵਰਗੀ ਪਈ ਆ ਜਿਵੇਂ ਆਪਾਂ ਕਹਿ ਦਈਏ ਪੰਜਾਬੀ 'ਚ।
ਫੁੱਲ ਸਾਈਜ਼ ਦੀ ਬੈੜ ਆ ਵੀਰੇ। ਜਾਨ ਬਹੁਤ ਆ, ਜਾਨ ਜਾਨ ਜਿੰਨੀ ਕਹਿੰਦੇ ਉਨੀ ਆ। ਲੈ ਇੱਧਰ ਦੀ ਬਹਿ ਜਾ ਤਾਂ ਨਹੀਂ ਲੈ
ਹਾਂ, ਆਹ ਦੇਖੋ ਮਿਲਕ ਵੇਨ ਦਿਖਾ ਦਈਏ ਮੜੀ। ਆਹ ਦੇਖੋ ਜੀ। ਓਕੇ ਓਕੇ। ਆ ਮਿਲਕ ਵੇਨ ਤੇ ਮਾਰੀ ਮੜਾ ਹੱਥ ਦੇ।
ਰੱਸੇ ਵਰਗੀ ਆ। ਲੈ ਲੈ ਹਾਂ ਹਾਂ ਵੀਰੇ, ਪੂਰੀ ਮੋਟੀ।
ਹਾਂ, ਰੜਕਦੀ ਆ ਹਨਾ। ਓਕੇ। ਤੇ ਰੇਟ ਦੱਸ ਦੇ ਰਾਜ ਕੀ ਆ?
ਰੇਟ ਇਹਦਾ ਵੀਰੇ 82,000 ਆ, ਬਸ ਲੈਣ ਦੇਣ ਦੀ ਕਰਦੇ ਹੁੰਦੇ ਆਪਾਂ, ਬਾਹਲਾ ਮੁੱਲ ਨਹੀਂ ਪਾਉਂਦੇ।
ਮਾਨਦਾਨ ਹੋ ਜੂ।
ਮੌਕੇ ਤੇ ਮਾਨਤਾਨ ਕਰ ਦਿਆਂਗੇ, ਪਰ ਚੀਜ਼ ਜਮਾ ਸੋਨੇ ਦਾ ਰੁਪਈਆ। ਬੈੜ ਇੰਨੀ ਚੰਗੀ ਆ ਜਿੰਨੀ ਕਹਦੇ।
ਠੀਕ ਆ ਵੀਰੇ।
ਜਾਨ ਜਿੰਦ ਬੰਨੂ ਕਿਤੋਂ ਨਹੀਂ ਖੁੰਝੀ।
ਓਕੇ ਵੀਰੇ।
ਬਾਕੀ ਸੀਵਨ ਵਾਲਾ ਚੰਗਾ ਵੀਰੇ ਤਰਾਇਆ ਹੋਇਆ ਇਹਦੇ।
ਠੀਕ ਆ ਠੀਕ ਆ ਠੀਕ ਆ।
ਹਾਂ, ਟੌਪ ਦੀ ਬੈੜ ਆ। ਜੇ ਕਿਸੇ ਮੇਰੇ ਬਾਈ ਨੇ ਲਿਜਾਣੀ ਆ, ਤਾਂ ਟ੍ਰੀਟਮੈਂਟ ਇਹਨਾਂ ਦਾ ਪੂਰਾ ਵੀ ਨਹੀਂ ਹੁੰਦਾ ਜਿਹੜੀ ਜਰਸੀ ਆ।
ਨਾ ਉਹ ਸਹੀ ਹੈ ਗੱਲ ਤੇਰੀ।
ਹਾਂ, ਪੰਜਾਬ ਵਾਲੀ ਨਿਕਲਦੀ ਨਹੀਂ, ਕਿਤੇ ਮਿਲਦੀ ਆ ਵੀਰੇ।
ਓਕੇ ਵੀਰੇ, ਓਕੇ।
ਕੀ ਕਹਿਣਾ ਹੁਣ ਅਸੀਂ ਇਹ ਸਾਲ ਮਗਰੋਂ, 6 ਮਹੀਨੇ ਮਗਰੋਂ ਆਈ ਆ।
ਮੈਨੂੰ ਪਤਾ ਗਾਂ ਦਾ ਘੱਟ ਲੈਣਾ ਤੂੰ।
ਹਾਂ, ਦੋ ਚਾਰ ਵਹਿੜੀਆਂ ਆਉਂਦੀਆਂ ਜਿਹੜੀਆਂ ਕੋਈ ਜਰਸੀ ਮਿਲਦੀਆਂ ਪੰਜਾਬ ਵਾਲੀ।
ਠੀਕ ਆ ਵੀਰੇ। ਬਾਕੀ ਦੀ ਵੀਰੇ ਪੰਜਾਬ ਵਾਲੀ ਜਿਹਨੂੰ ਕਹਿੰਦੇ ਆ ਉਹ ਆ ਗਈ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਕਰ ਲਿਓ ਬਾਈ ਨਾਲ ਸੰਪਰਕ। ਰੱਬ ਰਾਖਾ ਜੀ।